ਕਿ ਜੋ ਸਾਡੀ ਸਿੱਖ ਕੌਮ ਨੂੰ ਪ੍ਰਵਾਨ ਹੀ ਨਹੀਂ, ਤੇ ਮੈਂ ਮੁੱਖ ਸੇਵਾਦਾਰ ਹੋਣ ਕਰਕੇ ਇਹੋ ਜਿਹੀ ਗਲਤੀ ਕਰ ਬੈਠਾ ਤੇ ਮੈਥੋਂ ਰਿਹਾ ਨਹੀਂ ਗਿਆ। ਤੇ ਅੱਜ ਮੈਂ ਉਸ ਪਛਤਾਵਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ
ਡੇਰਾ ਬਿਆਸ ਗਏ ਸੀ, ਉਸ ਕਰਕੇ ਪਹੁੰਚੇ ਹੋ ਅੱਜ?
ਕਰ ਲੈਂਦੇ ਗੱਲ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਮੈਂ ਸੁਭਾਗਾ ਸਮਝਦਾ ਹਾਂ, ਨਿਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਉਹਨਾਂ ਦੇ ਨਾਲ ਅੱਜ ਦਮਦਮਾ ਸਾਹਿਬ ਦੇ ਜਥੇਦਾਰਾਂ ਦੇ ਵੀ ਨਾਲ ਵਿਚਾਰ ਵਟਾਂਦਰਾ ਹੋਇਆ, ਦਰਸ਼ਨ ਉਹਨਾਂ ਦੇ ਵੀ ਨਾਲ ਹੋਏ ਨੇ। ਮੈਂ ਬਹੁਤ ਵਡਭਾਗਾ ਸਮਝਦਾ ਹਾਂ। ਮੇਰੇ ਵਾਸਤੇ ਸਭ ਤੋਂ ਪਹਿਲੋਂ ਅਕਾਲ ਤਖਤ ਸਾਹਿਬ ਹੈ, ਪੰਥ ਹੈ, ਗ੍ਰੰਥ ਹੈ, ਬਾਕੀ ਸਭ ਕੁਝ ਮੇਰੇ ਅੱਗੇ ਕੋਈ ਵੀ ਅਹਿਮੀਅਤ ਨਹੀਂ ਰੱਖਦਾ, ਭਾਵੇਂ ਕੋਈ ਕਿੱਡੀ ਵੱਡੀ ਸ਼ਖਸੀਅਤ ਹੋਵੇ। ਇਸ ਕਰਕੇ ਮੈਂ ਅੱਜ ਆਪਣਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਅਤੇ ਦਮਦਮਾ ਸਾਹਿਬ ਨੂੰ ਸਾਹਮਣੇ ਅਹਿਸਾਸ ਕੀਤਾ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ। ਮੇਰੇ ਪ੍ਰਤੀ ਵੀ ਅਰਦਾਸ ਕਰਨੀ ਤੇ ਮੈਂ ਵੀ ਅਕਾਲ ਤਖਤ ਸਾਹਿਬ ਜਾ ਕੇ ਇਸ ਗੱਲ ਦੀ ਆਪਣੀ ਭੁੱਲ ਹੈ ਜੋ ਉਹਦੇ ਪ੍ਰਤੀ ਅਰਦਾਸ ਕਰਾਂਗਾ, ਹਰਿਮੰਦਰ ਸਾਹਿਬ ਵੀ ਮੱਥਾ ਟੇਕਾਂਗਾ। ਇਨਸਾਨ ਭੁੱਲਣਹਾਰ ਹੈ, ਗਲਤੀਆਂ ਕਰ ਜਾਂਦਾ ਹੈ, ਜਾਣੇ ਅਣਜਾਣੇ ਵਿੱਚ ਕਈ ਵਾਰਾਂ ਗਲਤੀਆਂ ਕਰਵਾਈਆਂ ਜਾਂਦੀਆਂ ਨੇ। ਇਹ ਕੁਝ ਟਾਈਮ ਹੁੰਦਾ ਹੈ ਜਦੋਂ ਇਨਸਾਨ ਮਜਬੂਰ ਹੋ ਕੇ ਕਿਸੇ ਦੇ ਹੱਥੀਂ ਚੜ੍ਹ ਕੇ ਬਿਨਾਂ ਸੋਚਿਆਂ ਸਮਝਿਆਂ ਤੋਂ ਗਲਤੀਆਂ ਕਰ ਦਿੰਦਾ ਹੈ, ਪਰ ਦੇਰ ਆਏ ਦਰੁਸਤ ਆਏ। ਮੈਂ ਸਮਝਦਾ ਹਾਂ ਮੇਰੇ ਨਾਲ ਅੱਜ ਕੁਲਦੀਪ ਸਿੰਘ ਜੀ ਫੱਗੂ, ਜੋ ਕਿ ਮੈਂਬਰ ਨੇ ਸਾਡੇ ਇਸ ਕਾਲਿਆਂ ਵਾਲੀ ਰੋੜੀ ਹਲਕੇ ਤੋਂ, ਉਹ ਵੀ ਮੇਰੇ ਨਾਲ ਨੇ। ਮੇਰੇ ਨਾਲ ਆਏ ਜਥੇਦਾਰ ਹਰਬੰਸ ਸਿੰਘ ਜੀ ਡਾਚਰ, ਜੋ ਸਾਡੇ ਮੋਢੀ ਰਹੇ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਜਥੇਦਾਰ ਮਨਜੀਤ ਸਿੰਘ ਜੀ ਡਾਚਰ, ਉਹ ਵੀ ਮੇਰੇ ਨਾਲ ਨੇ। ਅਸਾਂ ਅੰਦਰ ਬੈਠ ਕੇ ਜਥੇਦਾਰ ਸਾਹਿਬ ਦੋਹਾਂ ਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਆਪਾਂ ਨਹੀਂ ਕਰਾਂਗੇ ਜਿਹੜੀ ਪੰਥ ਦੇ ਵਿਰੁੱਧ ਹੋਵੇ, ਜਿਹੜੇ ਸਾਡੇ ਸਿੱਖ ਧਰਮ ਦੇ ਵਿਰੁੱਧ ਹੋਵੇ।
ਜ਼ਿਕਰ ਨਹੀਂ ਕੀਤਾ ਤੁਸੀਂ, ਇੱਕ ਵਾਰ ਜ਼ਿਕਰ ਕਰ।
ਭੁੱਲ ਕਿਹੜੀ ਸੀ ਜਿਹੜੀ, ਕਿਹੜੀ ਭੁੱਲ ਦੀ ਖਿਮਾ ਮੰਗਣ ਆਏ ਹੋ? ਕੁਝ ਦਿਨ ਪਹਿਲਾਂ ਤੁਹਾਡੀਆਂ ਡੇਰੇ ਬਿਆਸ ਜਾਣ ਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ। ਭੁੱਲ ਕਿਤੇ ਉਹ ਤੇ ਨਹੀਂ ਕਿ ਤੁਸੀਂ ਮੰਨਦੇ ਜਾਂ ਹੋਰ ਕੋਈ ਭੁੱਲ ਆ? ਕੀ ਲੱਗਦਾ ਤੁਹਾਨੂੰ? ਉਹ
ਇਹ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ।
ਨਹੀਂ, ਤੁਸੀਂ ਕਿਹੜੀ ਭੁੱਲ ਲਈ ਆਏ?
ਝੀਂਡਾ ਸਾਹਿਬ।
ਇਹ
ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਨਾ।
ਜੋ ਕੋਈ ਤੁਹਾਂ ਕਿਹਾ ਹੈ ਨਾ, ਇਹ ਪਰਸੋਂ ਵਾਲੀ ਭੁੱਲ ਹੀ ਸਮਝੋ।
ਡੇਰਾ ਬਿਆਸ ਗਏ ਸੀ? ਡੇਰਾ ਬਿਆਸ ਵਾਲੀ।
ਝੀਂਡਾ ਸਾਹਿਬ।
ਉਹੀ।
ਝੀਂਡਾ ਸਾਹਿਬ, ਤੁਸੀਂ ਆਪਣੀ ਗਲਤੀ ਦਾ ਅਹਿਸਾਸ ਬੜੀ ਜਲਦੀ ਕਰ ਲਿਆ।
ਨਹੀਂ, ਤੁਸੀਂ ਡੇਰਾ ਬਿਆਸ ਵਾਲੀ ਭੁੱਲ ਨੂੰ ਮੰਨਦੇ ਪਏ ਜੋ।
ਤੁਹਾਡੇ ਜਿਹੜੇ ਧਰਮ ਪ੍ਰਚਾਰ ਦੇ ਜਿਹੜੇ ਚੇਅਰਮੈਨ ਨੇ ਦਾਦੂਵਾਲ ਸਾਹਿਬ, ਉਹਨਾਂ ਦੇ ਤੇ ਸਿੱਧੇ ਸਾਂਝ ਹੈਗੀ ਆ, ਆਪਸ ਵਿੱਚ ਕਈ ਮੁਲਾਕਾਤਾਂ ਕਰਦੇ ਨੇ ਡੇਰਾ ਬਿਆਸ ਦੇ ਮੁਖੀ ਦੇ ਨਾਲ।
ਯਾਰ ਗੱਲ ਨਹੀਂ ਕਰਨ ਦਿੰਦਾ। ਉਹ ਬਾਰ-ਬਾਰ ਸਾਰੇ ਡੇਰਿਆਂ ਨਾਲ ਯਾਰੀਆਂ ਰੱਖਦੇ ਆ।
ਕਿ ਜੇਕਰ ਪ੍ਰਧਾਨ ਨੇ ਭੁੱਲ ਮੰਨ ਲਈ ਆ, ਕਿ ਜੇਕਰ ਉਹ ਵੀ ਕਰਦੇ ਨੇ ਤੇ ਉਹਨਾਂ ਨੂੰ ਉਸ ਅਹੁਦੇ ਤੇ ਰੱਖਿਆ ਜਾਊਗਾ? ਇਹ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਟੀਮ ਦਾ ਕੋਈ ਵੀ ਮੈਂਬਰ ਜਿਹੜਾ ਹੈਗਾ ਇਹ ਭੁੱਲ ਨੂੰ ਦੁਬਾਰਾ ਨਾ ਕਰੇ, ਦੁਹਰਾਏ ਨਾ। ਕਿ ਡੇਰਾ ਬਿਆਸ ਦੇ ਨਾਲ ਤੁਹਾਡੀ ਕਮੇਟੀ ਦੇ ਸਾਰੇ ਮੈਂਬਰ ਉਹ ਨਾਤਾ ਤੋੜਨਗੇ ਕਿ ਜਾਰੀ ਰੱਖਣਗੇ?
ਥੋੜੀ ਦੇਰ ਪਹਿਲਾਂ ਹਰਿਆਣਾ ਕਮੇਟੀ ਵੱਲੋਂ ਜਿੱਤ ਕੇ।
ਹਾਂਜੀ, ਇੱਕ ਮਿੰਟ ਯਾਰ, ਹੁਣ ਗੱਲ।
ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਉਹਨਾਂ ਬਹੁਤ ਵਧੀਆ ਸਵਾਲ ਕੀਤਾ। ਤੁਹਾਡਾ ਬਹੁਤ ਵਧੀਆ ਸਵਾਲ ਹੈ, ਮੈਂ ਤੁਹਾਡੇ ਵਿਚਾਰ ਦੀ ਕਦਰ ਕਰਦਾ ਹਾਂ। ਮੇਥੋਂ ਭੁੱਲ ਹੋਈ 2 ਦਿਨ ਪਹਿਲੋਂ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਨਾਲ ਮੁਲਾਕਾਤ ਕਰਕੇ ਆਇੰਦਾ ਵਾਸਤੇ ਵੀ ਇਹੋ ਜਿਹੀ ਭੁੱਲ ਨਾ ਹੋਵੇ, ਮੈਂ ਆਪਣੀ ਗਲਤੀ ਮੰਨ ਆਇਆ ਹਾਂ। ਮੈਂ ਇਹੀ ਕੁਝ ਮੇਥੋਂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ ਉਹ ਡੇਰੇ ਦੇ ਬਾਬੇ ਨੂੰ। ਉਹ ਤਾਂ ਮੇਰੇ ਨਾਲੋਂ ਵੀ ਵੱਧ ਫਰਜ਼ ਬਣਦਾ ਹੈ। ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਣ ਕਰਕੇ ਮੈਂ ਇੱਕ ਮੁੱਖ ਸੇਵਾਦਾਰ ਹਾਂ, ਪਰ ਜੋ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ ਉਹਨੂੰ ਹਰ ਚੀਜ਼ ਧਰਮ ਦੇ ਪੱਖ ਵਿੱਚ ਰੱਖਣੀ ਚਾਹੀਦੀ ਹੈ। ਅਕਾਲ ਤਖਤ ਸਾਹਿਬ ਵੀ ਪੱਖ ਵਿੱਚ ਵੇਖਣਾ ਚਾਹੀਦਾ ਹੈ, ਸਿੱਖ ਧਰਮ ਵੀ ਪੱਖ 'ਚ ਰੱਖ ਕੇ ਚੱਲਣਾ ਚਾਹੀਦਾ ਹੈ, ਸਿੱਖੀ ਨੂੰ ਵੀ ਪੱਖ 'ਚ ਰਹਿਣਾ ਚਾਹੀਦਾ ਹੈ। ਇੱਕ ਆਪਣੇ ਆਪ ਨੂੰ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਅਖਵਾਉਣ ਵਾਲੇ ਜੋ ਆਪਣੀ ਭੁੱਲ ਨਹੀਂ ਮੰਨਦੇ, ਤੇ ਮੈਂ ਸਮਝਦਾ ਹਾਂ ਕਿ ਉਹ ਜ਼ਿੰਦਗੀ ਇਹ ਸਭ ਤੋਂ ਵੱਡੀ ਆਪਣੀ ਗਲਤੀ ਕਰ ਰਹੇ ਨੇ। ਉਹਨਾਂ ਵੀ ਮੇਰੇ ਆਕਰ ਆ ਕੇ ਅਕਾਲ ਤਖਤ ਸਾਹਿਬ ਤੇ ਆ ਕੇ ਇਹੋ ਜਿਹੀ ਭੁੱਲ ਮੰਨ ਲੈਣੀ ਚਾਹੀਦੀ।